ਇੱਥੋਂ ਜਦੋਂ ਮਰਜ਼ੀ ਆਣ ਕੇ ਉਹ ਆਪਣੀ ਦਵਾਈ ਜਿਹੜੀ ਆ ਮੁਫਤ।
ਜ਼ਿਲ੍ਹਾ ਯੋਜਨਾ ਕਮੇਟੀ ਗੁਰਦਾਸਪੁਰ ਦੇ ਚੇਅਰਮੈਨ ਸਰਦਾਰ ਜਗਰੂਪ ਸਿੰਘ ਸੇਖਵਾਂ ਵੱਲੋਂ ਅੱਜ ਪੁਰਾਣਾ ਧਾਰੀਵਾਲ ਵਿਖੇ ਨਵੇਂ ਬਣੇ ਆਮ ਆਦਮੀ ਕਲੀਨਿਕ ਦਾ ਉਦਘਾਟਨ ਕੀਤਾ ਗਿਆ।
ਸੋ ਮਹਾਰਾਜ ਕਿਰਪਾ ਕਰਨ ਸੱਚੇ ਪਾਤਸ਼ਾਹ, ਇਸੇ ਤਰ੍ਹਾਂ ਹੀ। ਉਹਨਾਂ ਦੇ ਰਵਿੰਦਰ ਭੱਟੀ ਜੋ ਸਾਡੇ ਮੀਡੀਆ ਇੰਚਾਰਜ ਨੇ, ਉਹ ਵੀ ਸੇਖਵਾਂ ਸਾਹਿਬ ਦੇ ਨਾਲ ਆਏ ਨੇ।
ਇਸ ਮੌਕੇ ਤੇ ਧਾਰੀਵਾਲ ਦੇ ਵਸਨੀਕਾਂ ਨੂੰ ਆਮ ਆਦਮੀ ਕਲੀਨਿਕ ਖੁੱਲ੍ਹਣ ਦੀ ਵਧਾਈ ਦਿੰਦਿਆਂ ਚੇਅਰਮੈਨ
ਹੈ ਉਹਦਾ ਕੱਦ ਨਿੱਕਾ ਜਿਹਾ, ਪਿੱਛੇ ਖਲੋਤਾ।
ਮੁੱਖ ਮਹਿਮਾਨ
ਜਗਰੂਪ ਸਿੰਘ ਸੇਖਵਾਂ ਨੇ ਕਿਹਾ ਕਿ ਕਲੀਨਿਕ ਦੇ ਸ਼ੁਰੂ ਹੋਣ ਨਾਲ ਹੁਣ ਸਥਾਨਕ ਵਸਨੀਕਾਂ ਨੂੰ ਸਿਹਤ ਸੇਵਾਵਾਂ ਦੇ ਖੇਤਰ ਵਿੱਚ ਵੱਡੀ ਸਹੂਲਤ ਮਿਲੇਗੀ।
ਐਡਵੋਕੇਟ ਸਰਦਾਰ ਜਗਰੂਪ ਸਿੰਘ ਜੀ ਸੇਖਵਾਂ ਸਾਹਿਬ, ਹਲਕਾ ਇੰਚਾਰਜ।
ਜਗਰੂਪ ਸਿੰਘ ਸੇਖਵਾਂ ਨੇ ਕਿਹਾ ਕਿ ਮਾਨ ਸਰਕਾਰ ਵੱਲੋਂ ਚਲਾਏ ਜਾ ਰਹੇ ਆਮ ਆਦਮੀ ਕਲੀਨਿਕ ਸਿਹਤ ਸੇਵਾਵਾਂ ਦੇ ਖੇਤਰ ਵਿੱਚ ਆਮ ਲੋਕਾਂ ਲਈ ਵਰਦਾਨ ਸਾਬਤ ਹੋਏ ਹਨ ਅਤੇ ਹੁਣ ਲੋਕ ਆਪਣੇ ਘਰ ਦੇ ਨੇੜੇ ਹੀ ਮਿਆਰੀ ਸਿਹਤ ਸੇਵਾਵਾਂ ਦਾ ਲਾਭ ਉਠਾ ਸਕਣਗੇ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਖੋਲ੍ਹੇ ਗਏ ਆਮ ਆਦਮੀ ਕਲੀਨਿਕਾਂ ਦੀ ਅੱਜ ਦੁਨੀਆ ਭਰ ਵਿੱਚ ਚਰਚਾ ਹੋ ਰਹੀ ਹੈ। ਉਹਨਾਂ ਆਖਿਆ ਕਿ ਪੂਰੀ ਦੁਨੀਆ ਇਸ ਮਾਡਲ ਨੂੰ ਦੇਖ ਰਹੀ ਹੈ। ਉਹਨਾਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਸੂਬੇ ਵਿੱਚ 829 ਤੋਂ ਵੱਧ ਆਮ ਆਦਮੀ ਕਲੀਨਿਕ ਖੋਲ੍ਹੇ ਜਾ ਚੁੱਕੇ ਹਨ, ਜਿਨ੍ਹਾਂ ਵਿੱਚ ਜਿੱਥੇ ਮੁਫਤ ਦਵਾਈਆਂ ਦਿੱਤੀਆਂ ਜਾ ਰਹੀਆਂ ਹਨ, ਉੱਥੇ ਕਈ ਤਰ੍ਹਾਂ ਦੇ ਟੈਸਟ ਵੀ ਬਿਲਕੁਲ ਮੁਫਤ ਕੀਤੇ ਜਾ ਰਹੇ ਹਨ। ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਪੰਜਾਬ ਸਰਕਾਰ ਦੀਆਂ ਲੋਕ ਭਲਾਈ ਯੋਜਨਾਵਾਂ ਬਾਰੇ ਵਿਸਥਾਰ ਨਾਲ ਚਾਨਣਾ ਪਾਉਂਦੇ ਹੋਏ ਕਿਹਾ ਕਿ ਪੰਜਾਬ ਦੇ ਲੋਕ ਮਾਨ ਸਰਕਾਰ ਦੇ ਕੰਮਾਂ ਤੋਂ ਖੁਸ਼ ਹਨ ਅਤੇ ਲੋਕ ਸਭਾ ਚੋਣਾਂ ਦੌਰਾਨ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਹੀ ਲੋਕ ਸਭਾ ਵਿੱਚ ਭੇਜਣਗੇ।
ਅੱਜ ਅਸੀਂ ਹਲਕਾ ਕਾਦੀਆਂ ਦੇ ਧਾਰੀਵਾਲ ਨਗਰ ਦੇ ਵਿੱਚ ਅੱਜ ਇੱਥੇ ਮੁਹੱਲਾ ਕਲੀਨਿਕ ਦੀ ਓਪਨਿੰਗ ਕੀਤੀ ਆ। ਮੈਂ ਪਹਿਲੋਂ ਕਾਦੀਆਂ ਹਲਕੇ ਬਾਰੇ ਸਪੈਸੀਫਿਕ ਗੱਲ ਕਰਾਂਗਾ ਕਿ ਅੱਜ ਤੁਹਾਨੂੰ ਜਾਣ ਕੇ ਬੜੀ ਖੁਸ਼ੀ ਹੋਊਗੀ ਕਿ ਅੱਜ ਪੰਜ ਨਵੇਂ ਮੁਹੱਲਾ ਕਲੀਨਿਕ ਵਿਧਾਨ ਸਭਾ ਹਲਕਾ ਕਾਦੀਆਂ 'ਚ ਖੋਲ੍ਹੇ ਜਾ ਰਹੇ ਆ, ਜਿਹਦੇ ਵਿੱਚ ਜਿੱਥੇ ਅਸੀਂ ਖੜ੍ਹੇ ਆ ਧਾਰੀਵਾਲ, ਇਸ ਤੋਂ ਅੱਗੇ ਆਪਣਾ ਕਾਦੀਆਂ ਸ਼ਹਿਰ ਦੇ ਵਿੱਚ ਬੱਸ ਸਟੈਂਡ ਦੇ ਪਿੱਛੇ, ਫਿਰ ਨੂਨਾ ਬਰਕਤਾਂ ਪਿੰਡ ਦੇ ਵਿੱਚ, ਭੱਠੀਆਂ ਪਿੰਡ 'ਚ ਔਰ ਬੇਰੀ ਪਿੰਡ ਦੇ ਵਿੱਚ। ਇਹ ਪੰਜ ਮੁਹੱਲਾ ਕਲੀਨਿਕ ਅੱਜ ਨਵੇਂ ਖੋਲ੍ਹੇ ਜਾਣੇ ਆ। ਔਰ ਇਹਦੇ ਤੋਂ ਇਲਾਵਾ ਚਾਰ ਮੁਹੱਲਾ ਕਲੀਨਿਕ ਪਹਿਲਾਂ ਹੀ ਸਾਡੇ ਹਲਕੇ 'ਚ ਚੱਲ ਰਹੇ ਆ, ਧਾਰੀਵਾਲ ਏਰੀਆ 'ਚ ਕਲਿਆਣਪੁਰ, ਗਿੱਲਮੰਜ ਤੇ ਆਪਣਾ ਗੁੰਨੋਪੁਰ ਔਰ ਨਾਨੋਵਾਲ ਜਿੰਦੜ। ਇਹ ਚਾਰ ਪਿੰਡਾਂ 'ਚ ਪਹਿਲਾਂ ਚੱਲ ਰਹੇ ਸੀਗੇ ਔਰ 5 ਪਲੱਸ 4, 9 ਜਿਹੜੇ ਮੁਹੱਲਾ ਕਲੀਨਿਕ ਨੇ ਇਹ ਕਾਦੀਆਂ ਹਲਕੇ 'ਚ ਜਿਹੜੇ ਆ ਉਹ ਅੱਜ ਵਰਕਿੰਗ 'ਚ ਆ ਜਾਣੇ ਆ। ਜੇ ਮੈਂ ਜ਼ਿਲ੍ਹੇ ਗੁਰਦਾਸਪੁਰ ਦੀ ਗੱਲ ਕਰਾਂ ਤਾਂ ਅੱਜ 62 ਟੋਟਲ ਜਿਹੜੇ ਆ ਗਿਣਤੀ ਜਿਹੜੀ ਹੈ ਮੁਹੱਲਾ ਕਲੀਨਿਕ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ 62 ਨਵੇਂ, ਜਿਹੜੇ ਪਹਿਲੇ 35 ਪਹਿਲੇ ਚੱਲ ਰਹੇ ਆ ਔਰ 28 ਅੱਜ ਜਿਹੜੇ ਆ, 27 ਅੱਜ ਖੋਲ੍ਹੇ ਜਾਣੇ ਆ। ਸੋ ਇਹ ਸਾਡੇ ਲਈ, ਸਾਡੇ ਜ਼ਿਲ੍ਹੇ ਲਈ ਬੜੀ ਖੁਸ਼ੀ ਦੀ ਗੱਲ ਆ। ਔਰ ਜੇ ਸਾਰੇ ਪੰਜਾਬ ਦੀ ਗੱਲ ਕਰੀਏ ਤੇ 600 ਕੁਝ ਜਿਹੜੇ ਆ, 600 ਪਲੱਸ ਦੀ ਗਿਣਤੀ ਅੱਜ ਮੁਹੱਲਾ ਕਲੀਨਿਕ ਦੀ ਹੋ ਜਾਣੀ ਆ।
ਔਰ ਬੜੀ ਵੱਡੀ ਇਹ ਸਰਕਾਰ ਦੀ ਕਾਮਯਾਬੀ ਆ ਕਿ ਹਰ ਥਾਂ ਤੇ, ਹਰ ਸ਼ਹਿਰ ਦੇ ਵਿੱਚ, ਹਰ ਮੁਹੱਲੇ ਦੇ ਵਿੱਚ ਇਹ ਮੁਹੱਲਾ ਕਲੀਨਿਕ ਖੋਲ੍ਹੇ ਜਾ ਰਹੇ ਆ ਔਰ ਬੜੀ ਵੱਡੀ ਜਿਹੜੀ ਲੋਕਾਂ ਨੂੰ ਇਹ ਸਹੂਲਤ ਮਿਲ ਰਹੀ ਹੈ, ਜਿੱਥੇ ਫ੍ਰੀ ਜਿਹੜਾ ਵਾ ਡਾਕਟਰਾਂ ਦੀ ਕੋਈ ਫੀਸ ਨਹੀਂ, ਮੈਡੀਸਨ ਦੀ ਕੋਈ ਫੀਸ ਨਹੀਂ ਔਰ ਹਰ ਤਰ੍ਹਾਂ ਦੇ ਜਿਹੜੇ ਲੈਬ ਟੈਸਟ ਆ, ਉਹ ਇੱਥੇ ਜਿਹੜੇ ਆ ਉਪਲਬਧ ਨੇ। ਸੋ ਇਹ ਲੋਕਾਂ ਦੇ ਲਈ, ਆਮ ਲੋਕਾਂ ਦੇ ਲਈ ਜਿਹੜੇ ਆਮ ਆਦਮੀ ਕਲੀਨਿਕ ਆ, ਇਹ ਇੱਕ ਵਰਦਾਨ ਜਿਹੜੇ ਸਿੱਧ ਹੋ ਰਹੇ ਆ ਔਰ ਬੜਾ ਵਧੀਆ ਜਿਹੜਾ ਵਾ ਲੋਕਾਂ ਨੂੰ ਇਹਦਾ ਫਾਇਦਾ ਜਿਹੜਾ ਵਾ ਉਹ ਮਿਲ ਰਿਹਾ। ਧੰਨਵਾਦ।